ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਪਸਿਆਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਪਟਿਆਲਾ। ਪਟਿਆਲਾ ਸ਼ਹਿਰ ਦੇ ਬਿਲਕੁਲ ਨੇੜੇ ਆ ਗਿਆ। ਅੱਜ ਦੀ ਵੀਡੀਓ 'ਚ ਤਿੰਨ ਮੱਝਾਂ ਦਿਖਾਵਾਂਗੇ, ਇੱਕ ਗਾਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਵੱਛੀ। ਦੋ ਮੱਝਾਂ ਤਾਜ਼ੀਆਂ ਸੂਈਆਂ ਨੇ ਬਿਲਕੁਲ ਤੇ ਇੱਕ ਦਾ ਰਹਿ ਗਿਆ ਇੱਕ ਮਹੀਨਾ ਪੈਂਡਿੰਗ। ਤੇ ਜਿਹੜਾ ਰਿਕਾਰਡ ਆ, ਰਿਕਾਰਡ ਬਾਈ ਕਹਿੰਦਾ ਹੈਗਾ 16-17 ਕਿਲੋ ਦਾ। ਤੇ ਬਾਕੀ ਸਾਰੀਆਂ ਮੱਝਾਂ ਤੇ ਗਾਵਾਂ ਦਾ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਮੇਨ ਕੰਮ ਹੈਗਾ ਦੁੱਧ ਦਾ। ਲੇਬਰ ਦੀ ਸਮੱਸਿਆ ਕਰਕੇ ਬਾਈ ਕਹਿੰਦਾ 5 ਤੋਂ 6 ਪਸ਼ੂ ਸੇਲ ਕਰਨੇ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਆਜੋ ਜੀ।
ਸਤਿ ਸ੍ਰੀ ਅਕਾਲ ਬਾਈ ਸਾਰੇ ਬਾਈਆਂ ਨੂੰ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਲਜੀਤ।
ਹਾਂਜੀ।
ਜ਼ਿਲ੍ਹਾ ਤੇ ਆਪਣਾ ਤਹਿਸੀਲ ਪਟਿਆਲਾ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਪਸਿਆਣਾ।
ਪਿੰਡ ਪਸਿਆਣਾ। ਇਹ ਮੇਰਾ ਖਿਆਲ ਹੈ ਜਿਹੜੀ ਭਾਖੜਾ ਆ ਗਈ ਪਟਿਆਲੇ ਵਾਲੀ,
ਹਾਂ, ਭਾਖੜਾ ਤੋਂ ਬਸ ਆਪਾਂ ਸੱਜੇ ਸਮਾਣੇ ਨੂੰ ਜਾਂਦੇ ਹੋਏ ਪਹਿਲਾ ਪਿੰਡ ਆਪਣਾ ਹੀ ਆ।
ਕਿੰਨੀ ਕੁ ਦੂਰ ਰਹਿ ਜੂਗਾ ਉੱਥੋਂ?
ਪਟਿਆਲੇ ਤੋਂ?
ਹਾਂਜੀ, ਭਾਖੜਾ ਤੋਂ
ਪਟਿਆਲੇ ਤੋਂ ਭਾਖੜਾ ਤੋਂ ਨਾਲ ਹੀ ਹੈ ਬਸ। ਭਾਖੜਾ ਦੇ
ਤਕਰੀਬਨ 2 ਕਿਲੋਮੀਟਰ ਹੋਊਗਾ ਨਾ?
2 ਕਿਲੋਮੀਟਰ ਹੈ ਨਹੀਂ।
ਠੀਕ ਹੈ ਜੀ।
ਭਾਖੜਾ ਦੇ ਜਿਹੜਾ ਆਪਣੀ ਚੌਂਕੀ ਆ ਗਈ ਨਾ, ਪੁਲਿਸ ਚੌਂਕੀ, ਆਪਣੇ ਪਿੰਡ ਦੀ ਵੱਜਦੀ ਆ ਉਹ ਚੌਂਕੀ, ਨਾਲ ਹੀ ਆ, ਨਾਲ ਹੀ ਆ ਬਸ।
ਹਾਂਜੀ ਹਾਂਜੀ, ਠੀਕ ਹੈ ਗੱਲ, ਉਹਦੇ ਬਿਲਕੁਲ ਨਾਲ ਹੀ ਆ ਗਿਆ। ਆਹ ਝੋਟੀ ਤੋਂ ਕਰ ਲਈਏ ਸ਼ੁਰੂ। ਆ ਮਾਰ ਗੈਰੀ ਕੈਮਰਾ ਇੱਕ ਨੰਬਰ ਵਾਲੀ ਝੋਟੀ ਤੇ, ਤੋਰ ਦੇ ਬਈ ਖੋਲ ਕੇ।
ਹਾਂ, ਇਹ ਤੋਂ ਕਰੋ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ, ਛਿੱਗੀ ਆ, ਮੂੰਹੋਂ ਛਿੱਗੀ ਆ, 6 ਦੰਦ।
ਸੂਆ ਦੂਜਾ, ਦੰਦਾਂ 'ਚ 6 ਦੰਦ ਆ ਗਈ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਬਾਈ?
ਸੂਈ ਨੂੰ ਅੱਜ 8ਵਾਂ ਦਿਨ ਹੈ ਬਾਈ।
8ਵਾਂ ਦਿਨ।
ਹਾਂ, ਮੇਲ ਕਾਫ।
ਨਾਲ ਆ ਗਿਆ ਇਹਦੇ ਮੇਲ ਕਾਫ ਹਨਾ। 8 ਦਿਨਾਂ ਦੀ ਸੂਈ ਕੋਲੇ ਹੁਣ ਦੁੱਧ ਕਹਿ ਲਈਏ, ਬੋਲਾ ਕਹਿ ਲਈਏ, ਰੈਡੀ ਕਿੰਨਾ?
ਦੁੱਧ 12 ਕਿਲੋ ਰੈਡੀ ਹੈ ਜੀ।
12 ਕਿਲੋ ਇਸ ਟਾਈਮ ਹਾਜ਼ਰ ਆ।
ਹਾਂ,
ਸੂਆ ਆ ਗਈ ਦੂਜਾ ਤੇ ਦੰਦਾਂ 'ਚ ਆ ਗਈ ਸੱਜਣੋ 6 ਦੰਦ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਝੋਟੀ ਓਦਾਂ ਕੁਆਲਿਟੀ ਆ ਗਈ, ਇਹ ਵਾਲੀ ਆ ਗਈ ਬਈ। ਆਪਾਂ ਖਰੀਦੀ ਆ ਕਿ ਮਤਲਬ ਘਰ ਦੀ ਆ?
ਆਪਾਂ ਖਰੀਦ ਕੇ ਲਿਆਏ ਆ ਵੀ, ਹਰਿਆਣੇ ਤੋਂ ਖਰੀਦੀ ਆ ਇਹ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ, ਕੈਥਲ ਜ਼ਿਲ੍ਹੇ ਚੋਂ।
ਤੇ ਦੁੱਧ ਹੁਣ ਜਿਵੇਂ 12 ਕਿਲੋ ਹਾਜ਼ਰ ਆ, ਡੰਗ ਦੋ ਡੰਗ ਆਪਾਂ ਚਵਾ ਦਿਆਂਗੇ।
ਹਾਂ, ਕੋਈ ਗੱਲ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ, ਚਾਹੇ ਚਾਰ ਡੰਗ ਚੋ ਲੈਣ ਕੋਈ ਨਾ।
ਮੈਲੇ ਤਾਂ ਨਹੀਂ ਚੱਲੀ ਬਾਈ?
ਮੈਲੇ ਇਹ ਚੱਲੀ ਨਹੀਂ ਹੈਗੀ, ਮੈਲੇ ਲੱਗੀ
ਆ ਮੈਲੇ ਬਾਈ ਕਹਿੰਦਾ ਹਜੇ ਚੱਲੀ ਨਹੀਂ ਝੋਟੀ। ਦੁੱਧ ਇਹਦੇ ਕੋਲੇ ਆ ਗਿਆ 12 ਕਿਲੋ ਹਾਜ਼ਰ ਤੇ ਦਿਖਾਵਾ ਬਹੁਤ ਸੋਹਣਾ ਰੱਖਦੀ ਆ ਥੱਲੇ ਤੋਂ, ਕਿਉਂਕਿ ਐਂ ਸਮਝ ਲਓ ਵੀ ਹਲੇ 1 ਘੰਟੇ ਵਾਂਗੂ ਇਹਦਾ ਪੈਂਡਿੰਗ ਆ ਚਵਾਈ ਦਾ।
ਮਾੜੀ ਜੀ ਭਾਲ ਰੱਖਦੀ ਆ ਬਾਈ, ਭਾਲ।
ਆ ਨਾਲ ਆ ਗਿਆ ਮੇਲ ਕਾਫ। ਉਹਦਾ ਪਾਸਾ ਪੂਸਾ ਤਾਂ ਨਹੀਂ ਬਾਈ?
ਨਾ ਨਾ, ਪਾਸਾ ਪੂਸਾ ਕੋਈ ਨਹੀਂ, ਭਾਲ ਹੈ।
ਆ ਇੱਥੋਂ ਦਿਖਾ ਦੇ ਗਰੀ, ਆਰਡਰ ਬਹੁਤ ਸੋਹਣਾ ਰੱਖਦੀ ਆ, 19 20 ਭਾਲ ਜ਼ਰੂਰ ਆ ਗਈ ਇਹਨੂੰ। ਦੰਦਾਂ 'ਚ 6 ਦੰਦ ਆ ਤੇ ਇਧਰੋਂ ਗਾਂ ਵਾਲੇ ਬੰਨੇ ਦਿਖਾ ਦੀ। ਤੇ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਓਕੇ ਐ, 100 ਦੀ 100, ਪੂਰੀ ਫੋਕੀ।
100 ਦੀ 100 ਜਮਾ ਫੋਕੀ ਆ ਗਈ ਬਿਲਕੁਲ। ਕਿੰਨਾ ਕੁ ਦੁੱਧ ਪਾ ਸਕਦੀ ਆ ਪੀਕ ਲੈਵਲ ਤੇ ਮੈਲੇ ਮੂਲੇ ਚੱਲ ਕੇ?
ਦੁੱਧ 15 ਤੱਕ ਦਊਗੀ, 15 ਤਾਂ ਆਰਾਮ ਨਾਲ ਕੱਢੂਗੀ।
ਠੀਕ ਆ ਗੱਲ ਵੀ 12 ਤਾਂ ਅੱਜ ਤਿਆਰੀ ਦੇ ਹੀ ਆ।
ਹਾਂ, ਆਪਾਂ 12 ਬਾਲਟੀ ਚ ਪੈਂਦਾ, ਅੱਜ ਢੋਲ ਚ ਪੈਂਦਾ।
12 ਇਹਦੇ ਕੋਲੇ ਹੈਗਾ ਸੱਜਣੋ ਤਿਆਰੀ ਦਾ। ਮੈਲੇ ਝੋਟੀ ਹਜੇ ਲੱਗੀ ਨਹੀਂ, ਕਿਉਂਕਿ ਮੈਲੇ ਲੱਗ ਕੇ ਬਾਈ ਉਮੀਦ ਹੁੰਦੀ ਆ ਵੀ ਤਕਰੀਬਨ 2 ਕਿਲੋ ਦੁੱਧ ਪਸ਼ੂ ਅੱਪ ਕਰ ਜਾਂਦਾ।
ਹਾਂ ਹਾਂ, ਕਰ ਜਾਂਦਾ।
ਤੇ ਰੇਟ ਇਹਦਾ ਕੀ ਰਹੂਗਾ ਜੀ?
ਰੇਟ ਇਹਦਾ ਬਾਈ ਰਹੂਗਾ ਸਵਾ
1,25,000।
25,000, ਮਾਣ ਤਾਣ ਕਰ ਦਾਂਗੇ।
ਮਾਨਤਾਨ ਉਹ ਚ ਹੋ ਜਾਊਗਾ। ਆ ਮਾਨਤਾਨ ਬਾਈ ਕਹਿੰਦਾ 1,25,000 ਚੋਂ ਕਰ ਦਾਂਗੇ। ਝੋਟੀ ਆ ਗਈ ਫੁੱਲ ਸ਼ਕੀਨ ਬਿਊਟੀ ਵਾਲੇ ਮਾਮਲੇ 'ਚ ਵੀ, ਸਿੰਗ ਵੀ ਬਿਲਕੁਲ ਬੰਦ ਆ ਗਿਆ।
ਤੇ ਬਾਕੀ ਬਾਡੀ ਵਾਲੇ ਮਾਮਲੇ ਦੀ ਗੱਲ ਕਰ ਲਈਏ, ਲੈਗ ਸਕੋਰ ਵਾਲੇ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ, ਤੋਰ ਦੋ ਜੀ ਖੋਲ ਕੇ।
2 ਨੰਬਰ ਵਾਲੀ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟੀ ਆ ਗਈ।
ਆ ਇਹਦੇ ਨਾਲ ਕੱਟੀ ਆ ਗਹਿਰੀ, ਕੱਟੀ ਤੇ ਵੀ ਮਾਰਦੀ ਕੈਮਰਾ, ਨਾਲ ਇਹਦੇ ਕੱਟੀ, ਇਹ ਵੀ ਉਧਰੋਂ ਆਈ ਆ ਬਾਈ।
ਹਾਂ, ਵਧੀਆ ਸੀਵਨ ਦੀ ਕੱਟੀ ਆ ਕਹਿੰਦੇ ਉਹ ਪਿੱਛੋਂ ਆਈ ਹੈ।
ਠੀਕ ਆ ਜੀ। ਉਧਰ ਦਾ ਤਕਰੀਬਨ ਜੇ ਗੱਲ ਕਰ ਲਈਏ ਹਰਿਆਣੇ 'ਚ ਦਾ ਸੀਮਨ ਤਕਰੀਬਨ HLDB ਦਾ ਸਰਕਾਰੀ ਚੰਗਾ ਹੀ ਵਰਤਦੇ ਆ, ਸਾਰਾ ਟੌਪ ਦਾ ਹੀ।
ਹਾਂ, ਵਧੀਆ ਸੀਵਨ। ਹਾਂ ਹਾਂ,
ਇਹਦਾ ਸੂਆ ਕਿਆ ਇੱਕ ਦਿਨ ਦਾ ਹੋਊਗਾ ਜੀ?
ਇਹਦਾ ਪਰਸੋਂ ਚੌਥੇ ਰਾਤ ਨੂੰ ਸੂਈ ਹੈ ਬਈ।
ਅੱਜ ਬੋਲਾ ਹਾਜ਼ਰ ਕਿੰਨਾ ਹੋਊਗਾ ਇਹਦੇ ਕੋਲ ਬਾਈ?
ਬੋਲਾ ਇਹਦੇ ਥੱਲੇ 10 ਕਿਲੋ ਰੈਡੀ ਹੈ।
10 ਕਿਲੋ ਡੰਗ ਤੋਂ ਡੰਗ ਚੋਣ ਵਾਲਾ।
ਹਾਂ ਹਾਂ, ਇਹਦੀ ਦੁੱਧ ਦੀ 16 ਕਿਲੋ ਦੀ ਰਿਪੋਰਟ ਆ।
ਇਹਦੀ ਦੁੱਧ ਦੀ ਕੀ ਰਿਪੋਰਟ ਆ? 16 ਕਿਲੋ ਤੇ ਚੱਲਦੀ ਆ ਗਰਮੀ ਗੁਰਮੀ ਦੇ ਹਿਸਾਬ ਨਾਲ ਮੰਨ ਲਾ ਵੀ ਕਿਲੋ, ਹਾਂ ਕਿਲੋ ਖੰਡ ਉੱਤੇ ਥੱਲੇ ਮੰਨ ਲਓ।
16 ਕਿਲੋ। ਹਾਂ ਹਾਂ, ਵੀ ਹੁਣ ਗਰਮੀ ਆ ਵੈਸੇ, ਉਹਨਾਂ ਨੇ ਠੰਡ 'ਚ 17 17 ਦੇ ਗੇੜ 'ਚ ਚੱਲਦੀ ਆ, 17 'ਚ ਠੰਡ 'ਚ।
ਠੀਕ ਹੈ ਗੱਲ। ਚੋਣ ਚਬਾਉਣ ਦੀ ਕਿਵੇਂ ਆ ਜੀ?
ਹਾਂ, 17 ਚੋਣ ਦੀ ਇੱਕ ਨੰਬਰ ਓਕੇ,
ਆ ਚੋਣ ਚਬਾਉਣ ਦੀ ਬਾਈ ਕਹਿੰਦਾ ਓਕੇ ਆ। ਤੇ ਬਾਕੀ ਥੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ ਤੇ ਚਬਾਈ ਦੀ ਬਾਈ ਕਹਿੰਦਾ ਹੈਗੀ ਆ ਓਕੇ। ਤੇ ਇੱਕ ਜੇ ਗੱਲ ਕਰ ਲਈਏ, ਮੋਡੀਫਾਈ ਨਹੀਂ ਕਰੀ ਬਾਈ ਨੇ, ਆ ਗਈ ਬਰੀਕ ਬਾਈ ਫੁੱਲ ਹਨਾ।
ਜਮੀ ਬਰੀਕ। ਹਾਂ,
ਹਰਿਆਣੇ ਦੇ ਪਸ਼ੂਆਂ ਦੀ ਇੱਕ ਖਾਸੀਅਤ ਹੁੰਦੀ ਆ ਸੱਜਣੋਂ ਵੀ ਇਹ ਦੁੱਧ ਲੰਬਾ ਟਾਈਮ ਦੇ ਦਿੰਦੇ ਨੇ। ਬਾਕੀ ਨਾਲ ਸੋਹਣੀ ਕੱਟੀ ਆ ਗਈ ਇਹਦੇ। ਇਹਦਾ ਦੁੱਧ ਬਾਈ ਕਹਿੰਦਾ 16 ਕਿਲੋ ਦੱਸਿਆ ਮਾਲਕਾਂ ਨੇ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਕਰਾਂ 1.20 ਬਈ, 20,000
1,20,000 ਫਿਕਸ ਜੀ। ਕਿੰਨੇ ਕੁ ਦੀ ਹੋ ਜੂ ਇਹ
ਫਿਕਸ ਜੀ। 18, 2000 ਮਾਨ ਕਰ ਦਾਂਗੇ, 18 ਦੀ ਕਰ ਦਾਂਗੇ।
ਜੇ ਜੋੜਾ ਲੈਣਾ ਹੋਇਆ ਕਿਸੇ ਨੇ? ਜੋੜੇ ਚ ਹੋ ਜੂ ਮਾਨਤਾਨ?
ਜੋੜਾ 'ਚ ਕਰ ਦਾਂਗੇ ਮਾਨਦਾਨ 1000 ਰੁਪਿਆ।
ਠੀਕ ਹੈ ਗੱਲ। ਜੇ ਕਿਸੇ ਭਰਾ ਨੇ ਜੋੜਾ ਲੈਣਾ, ਬਾਈ ਕਹਿੰਦਾ ਜੋੜੇ 'ਚ ਵੀ ਮਾਨਤਾਨ ਹੋ ਜੂਗਾ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਮੱਝ ਤੇ ਕੈਮਰਾ। ਕੱਦ ਵੱਡਾ ਆ ਗਿਆ, ਫੁੱਲ ਵੱਡਾ ਇਹਦਾ, ਪੂਛ ਤੋਂ ਥੋੜੀ ਜਿਹੀ ਲੰਡੀ ਆ ਗਈ। ਜੇ ਗੱਲ ਕਰ ਲਈਏ, ਤੋਰੀ ਬਾਈ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਚੌਥਾ ਸੂਆ ਸੂੰਦੀ ਹੈ ਵੀ, ਆਪਾਂ ਕੋਈ ਝੂਠ ਨਹੀਂ ਹੈਗਾ, ਲੁੱਕ ਨਹੀਂ ਹੈਗੀ ਚੌਥਾ।
ਠੀਕ ਆ, ਸਿੰਗ ਸੁੰਗ ਨਹੀਂ ਬਣਵਾਇਆ ਨਾ?
ਹਾਂ, ਨਾ ਕੁਛ ਨਹੀਂ ਆਪਣੇ ਬਣਵਾਇਆ ਤਾਂ ਆਪਣੇ ਘਰ ਦੇ ਡੰਗਰ ਆ ਯਾਰ, ਆਪਣੇ ਕਿਹੜਾ ਇਹ ਲੇਬਰ ਦੀ ਸਮੱਸਿਆ ਨਹੀਂ, ਹੋਰ ਕੋਈ ਐਡੀ ਕੋਈ ਗੱਲ ਨਹੀਂ ਸੀ।
ਆ ਗਈ ਸੱਜਣੋ ਬਿਲਕੁਲ ਬਰੀਕ ਚਮੜੇ 'ਚ, ਕੱਦ ਆ ਗਿਆ ਫੁੱਲ ਤੇ ਵਜਨ ਵੀ ਫੁੱਲ ਆ ਗਿਆ ਇਹਦੇ 'ਚ, ਵਜਨ ਵਾਲੀ ਆ।
ਫੁੱਲ ਵੱਡੀ ਮੈਂਸ ਆ।
ਇਹਦਾ ਟਾਈਮ ਕਿੰਨਾ ਕੁ ਪੈਂਡਿੰਗ ਆ ਬਾਈ?
ਇਹਦਾ 25 ਤਰੀਕ ਨੂੰ ਦਿਨ ਪੂਰੇ ਨੇ ਬਾਈ ਅਗਲੇ ਨੂੰ।
ਤਕਰੀਬਨ 27-28 ਦਿਨ ਪੈਂਡਿੰਗ ਹੋਣੇ ਇਹਦੇ।
ਹਾਂ,
ਤੇ ਦੁੱਧ ਕਿੰਨਾ ਕੱਢ ਦਿੰਦੀ ਆ?
ਦੁੱਧ 17 ਤੋਂ 18 ਕਿਲੋ ਦੁੱਧ ਦਿੰਦੀ ਆ ਬਈ, ਬੜੀ ਮੈਂਸ ਆ।
17-18 ਕਿਲੋ ਆਪਣੇ ਕੋਲ ਦੰਦੀ ਰਹੀ ਆ ਤਕਰੀਬਨ ਲੰਮਾ ਟਾਈਮ।
ਹਾਂ, ਦਿੰਦੀ ਰਹੀ ਆ ਤੀਸ ਤੇ। ਹਾਂ, ਤੀਜੇ ਸੂਏ।
ਤੀਜੇ ਸੂਏ ਬਾਈ ਕਹਿੰਦਾ ਮੰਨ ਲਓ ਵੀ 17 ਤੋਂ 18 ਕਿਲੋ ਦੁੱਧ ਦਿੱਤਾ ਤੇ ਆਰਡਰ ਸੋਹਣਾ ਬਣਾਊਗੀ। ਉਹ ਤੁਹਾਨੂੰ ਝੋਲੀ ਦੱਸਦੀ ਆ ਤੇ ਪੂਛ ਤੋਂ ਤੁਹਾਡੇ ਸਾਹਮਣੇ ਆ ਵੀ ਪੂਛ ਤੋਂ ਲੰਡੀ ਆ ਗਈ। ਉਦਾਂ ਬਾਡੀ ਬੂਡੀ ਵਾਲੇ ਮਾਮਲੇ 'ਚ ਨਹੀਂ ਛੋਟੀ ਹੈਗੀ, ਬਾਡੀ ਵਾਲੇ ਮਾਮਲੇ 'ਚ ਵੀ ਫੁੱਲ ਡਬਲ ਆ ਗਈ, ਕੱਦ ਬੈੱਡ ਵੀ ਫੁੱਲ ਆ ਗਿਆ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਕਰਦੇ ਆ ਬਾਈ 90
90 ਫਿਕਸ ਜੀ। ਕਿੰਨੇ ਕੁ ਦੀ ਦੇ ਦਾਂਗੇ?
ਫਿਕਸ, 80 ਦੇ ਛੱਡ ਦਾਂਗੇ।
80 ਦੀ ਦੇ ਦਾਂਗੇ।
ਹਾਂ, ਦੇ ਦਾਂਗੇ 80 ਦੇ।
ਤੇ ਹੁਣ ਕਹਿ ਰਹੀ ਉਹ ਨਾਲ ਵਾਲੀ ਬੱਚੀ ਤੇ ਮਾਰਦੇ ਕੈਮਰਾ, ਉਹਨੂੰ ਖੜੀ ਨੂੰ ਦਿਖਾ ਦੀ ਥੋੜਾ ਜਿਹਾ, ਕਿਉਂਕਿ ਬੱਚੀਆਂ ਤੁਹਾਨੂੰ ਪਤਾ ਸ਼ਰਾਰਤ ਕਰਦੀਆਂ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਹੈਗੀ ਆ ਬਾਈ ਸਾਲ ਦੀ ਹੋ ਗਈ।
1 ਸਾਲ ਦੀ।
ਹਾਂ, 1 ਸਾਲ ਦੀ ਹੋ ਗਈ।
ਹਾਂ, ਤਕਰੀਬਨ ਸਿੰਗ ਆ ਗਿਆ ਨਿੱਕਾ ਨਿੱਕਾ ਨਾ।
ਸਿੰਗ ਆ ਗਏ ਬਸ। ਹਾਂ, ਲਿਆਣੀ ਆਪਾਂ ਨੇ ਇਹ ਫਾਰਮ ਚੋਂ ਲਿਆਏ ਤਾਂ ਜਦ ਬਹੁਤ ਰਾਜੀ ਦੀ ਆਪਣੇ ਕੋਲ ਜੀ ਨਹੀਂ ਲਾਇਆ ਨੇ, ਦਿਲ ਨਹੀਂ ਧਰਿਆ ਹੈਗਾ।
ਠੀਕ ਹੈ ਜੀ, ਠੀਕ ਹੈ ਗੱਲ। ਉਰੇ ਆ ਕੇ ਤਕਰੀਬਨ ਬੰਨ ਬੰਨ ਬੁੰਨ ਮੰਨ ਜਾਂਦਾ।
ਹਾਂ, ਬੰਨ। ਹਾਂ, ਬਾਕੀ ਇਹਦੀ ਮਾਂ ਦਾ ਰਿਕਾਰਡ ਦੱਸਿਆ 30 ਕਿਲੋ ਦਾ ਬੰਦੇ ਨੇ।
ਠੀਕ ਹੈ ਜੀ।
ਹਾਂ,
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ?
ਇਹਦਾ 12,000 ਦੀ ਦੇ ਦਾਂਗੇ।
12 ਦੀ ਦੇ ਦਾਂਗੇ। ਥਣ ਸਿੰਗਲ ਚਾਰ ਹੀ ਆ ਗਏ ਇਹਦੇ, ਫਾਲਤੂ ਤਾਂ ਨਹੀਂ ਕੋਈ?
ਹਾਂ, ਚਾਰ ਥਣ। ਹਾਂ, ਨਾ,
ਥਣ ਆ ਗਏ ਸਿੰਗਲ ਚਾਰ, ਉਮਰ ਆ ਗਈ ਸਾਲ ਕੁ ਦੀ। ਬਾਈ ਕਹਿੰਦਾ ਲੈ ਕੇ ਸ਼ੌਂਕ ਨੂੰ ਆਏ ਤੇ, ਪਰ ਉਦਾਂ ਕਈ ਵਾਰੀ ਪਸ਼ੂ ਆ ਕੇ ਨਾ ਸੈੱਟ ਨਹੀਂ ਹੁੰਦਾ।
ਦਿਲ ਨਹੀਂ ਧਰਿਆ ਬੰਦੇ।
ਹਾਂ, ਇਹ ਸੈੱਟ ਨਹੀਂ ਹੋਈ ਵੱਛੀ ਆ ਕੇ, ਤੇ ਬਾਈ ਕਹਿੰਦਾ ਇਹ ਦੇ ਦਾਂਗੇ 12,000 ਦੀ। ਤੇ ਹੁਣ ਗੈਰੀ ਇੱਕ ਗਾਂ ਦਿਖਾਵਾਂਗੇ ਆਪਾਂ, ਉਹ ਆ ਗਈ ਮੇਰਾ ਖਿਆਲ ਆ ਸਿੰਗਾਂ ਵਾਲੀ ਬਾਈ, ਹਨਾ?
ਸਿੰਗਾਂ ਵਾਲੀ।
ਸੁਭਾਅ ਦੀ ਕਿਵੇਂ ਆ?
ਸੁਭਾਅ ਦੀ ਠੀਕ ਆ, ਸੀਲ ਆ, ਚਾਹੇ ਚਾਰ ਟਾਈਮ ਚੋਲੋ।
ਠੰਡੀ?
ਹਾਂ, ਜਮੀ ਠੰਡੀ ਆ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ 7 ਮਹੀਨਿਆਂ ਦੀ ਗੱਭਣ।
ਹਜੇ ਵੀ ਦਿੰਦੀ ਆ ਦੁੱਧ?
6 ਕਿਲੋ ਦੁੱਧ ਆ ਹੁਣ।
6 ਕਿਲੋ ਹਾਲ ਫਿਲਹਾਲ।
ਹਾਂ।
ਤਾਜੀ ਦਾ ਕਿੰਨਾ ਕੁ ਦੁੱਧ ਆ?
ਤਾਜੀ ਦਾ ਚੱਲਦੀ ਆ ਇਹ ਪੀਕ ਤੇ 20 ਲੀਟਰ ਦੇ।
20 ਤੇ।
ਮੱਝਾਂ ਵਰਗਾ ਦੁੱਧ, ਜਮੀ ਚਿੱਟਾ।
ਠੀਕ ਹੈ ਗੱਲ।
ਹਾਂ।
ਆ ਤੇ ਦੁੱਧ ਇਹਦਾ ਬਾਕੀ ਕ੍ਰੋਸ ਅੰਗ ਚ ਆ ਗਈ।
ਸਾਡੇ ਕ੍ਰੋਸ ਚ ਜ਼ਿਆਦੇ ਪੈਂਦੀ ਆ ਇਹ ਆਪਣੇ ਚ ਜਰਸੀ ਚ।
ਠੀਕ ਹੈ ਜੀ।
ਹਾਂ।
ਆ ਕੰਨ ਛੋਟਾ ਆ ਗਿਆ ਬਿਲਕੁਲ, ਉਦਾਂ ਸਿੰਗ ਆ ਗਿਆ ਮੱਥੇ 'ਚ।
ਅੱਖ ਜਰਸੀ ਵਾਲੀ ਆ ਗਈ, ਮੱਥਾ ਜਰਸੀ ਵਾਲਾ ਆ ਗਿਆ।
ਆ ਤੋਰੇਗਾ ਬਾਈ ਖੋਲ ਕੇ ਤੂੰ?
ਜਰਸੀ ਚ। ਹਾਂ, ਖੋਲ ਦੇ।
ਭੱਜਦੀ ਤਾਂ ਨਹੀਂ?
ਨਾ ਨਾ, ਕੁਛ ਨਹੀਂ ਕਹਿੰਦੀ ਇਹ।
ਕਿਹੜਾ ਸੂਆ ਸੂੰਦੀ ਆ ਬਾਈ ਅੱਗੇ?
ਇਹ ਚੌਥਾ ਸੂਆ ਸੂਗੀ ਬਾਈ।
ਚੌਥਾ।
ਹਾਂ।
ਤੇ ਦੁੱਧ ਦਾ ਰਿਕਾਰਡ ਤਕਰੀਬਨ 20 ਕਿਲੋ ਦਾ ਆ।
20 ਕਿਲੋ ਦਾ ਚੱਲਦੀ ਆ ਜੀ।
ਦੁੱਧ ਦਾ ਰਿਕਾਰਡ ਬਾਈ ਕਹਿੰਦਾ ਦਾ ਤਕਰੀਬਨ ਤਕਰੀਬਨ 20 ਕਿਲੋ ਦਾ। ਹਾਈਟ ਆ ਗਈ ਤਕਰੀਬਨ ਮੀਡੀਅਮ, ਇਹਦੀ ਹਾਈਟ ਨਹੀਂ ਹੈਗੀ ਬਾਹਲੀ ਜ਼ਿਆਦਾ, ਪਰ ਉਦਾਂ ਚੋਣ ਚਬਾਉਣ ਦੀ ਕਿਵੇਂ ਬਾਈ?
ਚੌਣ ਚੌਣ ਦੇ ਓਕੇ ਆ।
ਕੋਈ ਸ਼ਰਲਾ ਛਿੱਕਾ ਟਾਈਟ ਫੈਟ ਵਾਲਾ ਸਿਸਟਮ?
ਨਾ, ਪਿਛਲੇ ਥਣ ਚੋਂ ਥੋੜਾ ਜਿਹਾ ਸ਼ਰਲਾ ਮਾਰਦੀ ਆ ਬਾਈ।
ਠੀਕ ਹੈ ਜੀ।
ਹਾਂ, ਇੱਕ ਚੋਂ
ਆ ਪਿਛਲੇ ਥਣ ਚੋਂ 19 20 ਸ਼ਰਲਾ ਮਾਰਦੀ ਆ।
ਮਾੜਾ ਮੋਟਾ ਬਸ, ਹਾਂ।
ਠੀਕ ਹੈ ਗੱਲ। ਦੁੱਧ ਪਾ ਦਿੰਦੀ ਆ 20 ਕਿਲੋ, 6 ਕਿਲੋ ਹਾਲ ਫਿਲਹਾਲ ਥਣ ਪਾਸ ਕਰਾ ਦੂਗੀ।
20 ਕਿਲੋ ਆਰਾਮ ਨਾਲ ਚੱਲਦੀ ਆ ਜੀ। ਹਾਂ, ਹੈਗਾ ਆਰਾਮ ਨਾਲ ਪਾਸ ਕੀ, 6 ਕਿਲੋ ਦੁੱਧ ਕੱਢਦੀ ਆ ਪੂਰਾ।
ਤੇ ਗੱਬਣ ਕਿਹੜੇ ਤੋਂ ਸੀਮਨ ਤੋਂ ਕੁਝ ਪਤਾ ਬਾਈ ਦਾ?
ਇਹ ਆਪਣੇ ਸਾਹਨ ਫਿਰਦੇ ਨੇ ਉਰੇ ਸਰਕਾਰੀ ਸਾਹਨੇ ਤੋਂ ਕਰਵਾਈ ਆ।
ਠੀਕ ਹੈ ਜੀ। ਇਹਦਾ ਰੇਟ ਕੀ ਰਹੂਗਾ ਜੀ?
ਇਹ ਤਾਂ ਕਰਦੇ ਆ ਬਾਈ 40,
ਕਿੰਨੇ ਦੀ ਹੋ ਜੂ ਫਿਕਸ ਜਮੀ?
36 ਦੀ ਛੱਡ ਦਾਂਗੇ।
35 ਦੇ ਗੇੜ ਹੋ ਜੂ।
ਚਲੋ 35 ਦੀ ਕਰ ਦਾਂਗੇ।
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਆਪਣਾ 90414 87083।
ਹਾਂਜੀ। 90414 87083, ਪਿੰਡ ਬਾਈ ਦਾ ਆ ਗਿਆ ਪਸਿਆਣਾ,
14 87083, ਪਿੰਡ ਪਸਿਆਣਾ, ਜ਼ਿਲ੍ਹਾ ਤੇ ਤਹਿਸੀਲ ਪਟਿਆਲਾ।
ਆ ਪਟਿਆਲੇ ਦੇ ਬਿਲਕੁਲ ਨੇੜੇ ਆ ਗਿਆ। ਬਾਕੀ ਸੰਪਰਕ ਬਾਈ ਨਾਲ ਕਰ ਲਓ। ਇੱਕ ਗਾਂ ਦਿਖਾਤੀ ਤੇ ਦੋ ਝੋਟੀਆਂ ਤਾਜ਼ੀਆਂ ਸੂਈਆਂ ਤੇ ਇੱਕ ਵੱਡੀ ਮੱਝ ਦਿਖਾਤੀ 16-17 ਕਿਲੋ ਵਾਲੀ ਤੇ ਇੱਕ ਛੋਟੀ ਵੱਛੀ। ਇਹਨਾਂ ਤੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।